ਮੈਂ ਯੋਗੇਸ਼ ਬੇਰੀ, ਪ੍ਰੈਸ ਕਲੱਬ ਬਟਾਲਾ ਲੀਜੈਂਡ ਦੇ ਪ੍ਰੈਜ਼ੀਡੈਂਟ। ਅੱਜ ਸਾਡੀ ਪ੍ਰੈਸ ਕਲੱਬ ਦੀ ਇੱਕ ਹੰਗਾਮੀ ਮੀਟਿੰਗ ਹੋਈ ਹੈ। ਇਸ ਮੀਟਿੰਗ 'ਚ ਸਾਰੇ ਸਾਡੇ ਅਹੁਦੇਦਾਰ, ਸਾਰੇ ਮੈਂ ਯੋਗੇਸ਼ ਬੇਰੀ, ਪੱਤਰਕਾਰ ਵੀ, ਉਹਨਾਂ ਪ੍ਰੈਸ ਕਲੱਬ ਬਟਾਲਾ ਲੀਜੈਂਡ ਦੇ ਪ੍ਰੈਜ਼ੀਡੈਂਟ। ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਡੀ ਪ੍ਰੈਸ ਕਲੱਬ ਦੀ ਜਿੱਥੇ ਅਸੀਂ ਹੰਗਾਮੀ ਨਵੇਂ ਮੈਂਬਰ ਇਨਕਲੂਡ ਕੀਤੇ ਆਪਣੇ ਪ੍ਰੈਸ ਕਲੱਬ ਬਟਾਲਾ ਲੈਜੈਂਡ ਦੇ ਵਿੱਚ, ਸਾਰੇ ਸਾਡੇ ਅਹੁਦੇਦਾਰ, ਉੱਥੇ ਹੀ ਨਾਲ ਪਿਛਲੇ ਦਿਨੀ ਪੱਤਰਕਾਰ ਵੀ, ਉਹਨਾਂ ਨੇ ਸਾਡਾ ਜਨਰਲ ਸੈਕਟਰੀ ਦਾ ਅਹੁਦਾ ਜੋ ਖਾਲੀ ਹੋਇਆ ਸੀ, ਉਸ ਅੱਜ ਦੀ ਇਸ ਮੀਟਿੰਗ ਦੇ ਵਿੱਚ ਅ, ਜਿੱਥੇ ਅਸੀਂ ਤਿੰਨ ਨਵੇਂ ਮੈਂਬਰ ਅਸੀਂ ਇਨਕਲੂਡ ਕੀਤੇ ਜਨਰਲ ਸੈਕਟਰੀ ਦੇ ਤੌਰ ਤੇ ਬਟਾਲਾ ਇਸ ਵਾਰ, ਉੱਥੇ ਹੀ ਨਾਲ ਉਹਨਾਂ ਜੀ ਨੂੰ ਪਿਛਲੇ ਦਿਨੀ ਬਟਾਲਾ ਲੈਜੈਂਡ ਦਾ ਜਨਰਲ ਸੈਕਟਰੀ ਬਣਾਇਆ। ਸਾਡਾ ਜਨਰਲ ਸੈਕਟਰੀ ਦਾ ਅਹੁਦਾ ਨਾਲ ਨਾਲ ਹੋਇਆ ਸੀ, ਅਸੀਂ ਉਸ ਨੂੰ ਵੀ ਅੱਜ ਉੱਪਰ ਭਰਿਆ ਲੱਕੀ। ਇਸ ਅਹੁਦੇ ਲਈ ਅਸੀਂ ਐਸ ਕੇ ਮਹਾਜਨ ਜਨਰਲ ਸੈਕਟਰੀ ਦੇ ਤੌਰ ਦੇ ਉੱਤੇ ਐਜ਼ ਅ ਨਵਾਂ ਮੈਂਬਰ ਰਮੇਸ਼ ਨੋਨਾ ਜੀ ਨੂੰ ਕੀਤਾ ਪ੍ਰੈਸ ਕਲੱਬ ਬਟਾਲਾ ਲੈਜੈਂਡ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਨਾਲ ਨਾਲ ਪ੍ਰੈਸ ਕਲੱਬ ਬਟਾਲਾ ਅਸੀਂ ਸੌਰਵ ਉੱਪਲ ਬੜੇ ਵੱਡੇ ਪੱਧਰ ਦੇ ਉੱਤੇ ਔਰ ਅੱਛੇ ਤਰ ਤਰੀਕੇ ਦੇ ਨਾਲ ਐਸ ਕੇ ਵਧੀਆ ਕਲੱਬ ਇਹਨਾਂ ਨੂੰ ਉੱਭਰੇਗੀ ਐਜ਼ ਅ ਨਵਾਂ ਮੈਂਬਰ ਕਲੱਬ ਦੇ ਵਿੱਚ ਇਨਕਲੂਡ, ਜਿੱਥੇ ਪੱਤਰਕਾਰਿਤਾ ਦੇ ਵਿੱਚ ਔਰ ਮੈਨੂੰ ਆਪਣੇ ਕਲੱਬ ਦਾ ਨਾਮ ਕਰਾਂਗੇ। ਆਉਣ ਵਾਲੇ ਦਿਨਾਂ 'ਚ ਪ੍ਰੈਸ ਕਲੱਬ ਬਟਾਲਾ ਲੈਜੈਂਡ ਸਾਰੇ ਸਾਥੀ ਸਮਾਜ ਬੜੇ ਵੱਡੇ ਪੱਧਰ ਦੇ ਉੱਤੇ ਔਰ ਅੱਛੇ ਅੱਜ ਅਸੀਂ ਤਰੀਕੇ ਦੇ ਨਾਲ ਨੇ ਔਰ ਵਧੀਆ ਕਲੱਬ ਬਣ ਕੇ ਉੱਭਰੇਗੀ ਕੀਤੇ ਜਾਣ। ਔਰ ਅਸੀਂ ਲੋਕ ਧੰਨਵਾਦ। ਜਿੱਥੇ ਪੱਤਰਕਾਰਿਤਾ ਦੇ ਵਿੱਚ ਆਪਣੇ ਕਲੱਬ ਦਾ ਨਾਮ ਕਰਾਂਗੇ, ਉੱਥੇ ਨਾਲ ਨਾਲ ਹੀ ਆਪਾਂ ਸਾਰੇ ਸਾਥੀ ਸਮਾਜ ਸੇਵਾ ਦੇ ਕੰਮ ਵੀ ਕਰਾਂਗੇ, ਜਿਸ ਲਈ ਵੀ ਅੱਜ ਅਸੀਂ ਪ੍ਰੋਗਰਾਮ ਲਿਖੇ ਨੇ ਔਰ ਆਉਣ ਵਾਲੇ ਦਿਨਾਂ ਵਿੱਚ ਇਹ ਪ੍ਰੋਗਰਾਮ ਕੀਤੇ ਜਾਣਗੇ। ਧੰਨਵਾਦ, ਜੈ ਹਿੰਦ।
ਜੈ ਸ਼੍ਰੀ ਰਾਮ। ਅੱਜ ਪ੍ਰੈਸ ਕਲੱਬ ਲੀਜੈਂਡ ਨੇ ਸਾਨੂੰ ਜਿਹੜਾ ਮਾਨ ਸਨਮਾਨ ਆਪਣੀ ਜਿਹੜੀ ਟੀਮ ਦੇ ਵਿੱਚ, ਆਪਣੀ ਕਲੱਬ ਦੇ ਵਿੱਚ ਜੁਆਇਨ ਕਰਾ ਕੇ ਸਾਨੂੰ ਬਖਸ਼ਿਆ, ਸੋ ਆਪਾਂ ਯੋਗੇਸ਼ ਬੇਰੀ ਜੀ ਦਾ ਤੇ ਸਾਰੀ ਪ੍ਰੈਸ ਟੀਮ ਦਾ ਆਪਾਂ ਧੰਨਵਾਦ ਕਰਦੇ ਹਾਂ ਤੇ ਆਪਾਂ ਇਹ ਵਚਨਬੱਧ ਹਾਂ ਕਿ ਸਮਾਜ ਦੀ ਸੇਵਾ ਕਰਾਂਗੇ ਤੇ ਪ੍ਰੈਸ ਕਲੱਬ ਲਈ ਜਿਹੜਾ ਵੀ ਜਿਹੜਾ ਮਾਨ ਸਨਮਾਨ ਆਪਣੀ ਜਾਏਗੀ, ਉਹਦੇ ਵਿੱਚ ਆਪਾਂ ਖਰੇ ਉਤਰਾਂਗੇ। ਕਲੱਬ ਦੇ ਵਿੱਚ ਲਿਆ ਕੇ।